ਆ ਭਾਜੀ ਮੈਂ ਦੀਪਕ ਕੁਮਾਰ ਹਾਂ ਇਹ ਮੇਰੇ ਬਿジネス 파ਟਨਰ ਬਲਜਿੰਦਰ ਸਿੰਘ ਰਿਆ ਸਾਡਾ ਨਿਊ ਵੈਬਰਸ ਅਕੈਡਮੀ ਪਟਿਆਲਾ ਹੈ ਅਸੀਂ ਰੋਟੀਨ 'ਚ ਆਪਣੇ ਬੈ ਕੇ ਕੰਮ ਕਰ ਰਹੇ ਹਾਂ ਇੱਥੇ ਬੜਾ ਕੋਈ ਗੱਲਬਾਤ ਨਹੀਂ ਹੈ ਕੋਈ 15 ਤੋਂ 20 ਮੁੰਡੇ ਆਏ ਨੇ ਤੇ ਥੱਲੇ ਆ ਕੇ ਗੱਲਬਾਤ ਕਰ ਰਹੇ ਮੇਰੇ ਵੱਡੇ ਬਰਾਦਰ ਮੈਨੂੰ ਬੁਲਾਇਆ ਕਿ ਥੱਲੇ ਆਓ ਕਿ ਥੱਲੇ ਮੁੰਡੇ ਆਏ ਕੋਈ ਗੱਲਬਾਤ ਕਰ ਰਹੇ ਨੇ ਵਾਬਜ ਨੇ ਇਹ ਬੜਾ ਸਮਝਾ ਰਹੇ ਉਹਨਾਂ ਨੇ ਪਿਆਰ ਨਾਲ ਕੀ ਗੱਲਬਾਤ ਕਿਸ ਤਰ੍ਹਾਂ ਕੋਈ ਨਿੱਕੀ ਜੀ ਗੱਲਬਾਤ ਹੈ ਜੀ ਇੱਕ ਆਪਣੇ ਸਕੂਟੀ ਤੋਂ ਤੇ ਕੋਈ ਮਤਲਬ 3 ਤੋਂ 4 ਦਿਨ ਪਹਿਲਾਂ ਦੀ ਗੱਲ ਹੈ ਤੇ ਉਹ ਆਏ ਤੇ ਉਹਨਾਂ ਨੇ ਸਾਡੇ ਉਹ ਸਮਝਾਈ ਰਹੇ ਬੜੇ ਐਗਰੈਸ਼ਨ ਚ ਸੀ ਤੇ ਆ ਕੇ ਸਾਡ ਨੂੰ ਕਟਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢਿਆ ਤੇ ਅਸੀਂ ਵੀ ਆਪਣੇ ਬਚਾਅ ਵਿੱਚ ਰਿਵਾਲਵਰ ਕੱਢਿਆ ਤੇ ਉਹ ਬਬ ਲੜਾਈ ਦੇਖੋ ਤੁਹਾਡੇ ਸਾਹਮਣੇ ਹੈ ਕਿ ਸਾਡਾ ਕਿੰਨੀ ਲਾ ਕੇ ਗਏ ਨੇ ਆ ਬੜੇ ਬਰਾਦਰ ਨੂੰ ਆ ਛੋਟਾ ਇੱਕ ਉਹਨੂੰ ਵੀ ਚੰਗਾ ਕੁੱਟ ਕੇ ਗਏ ਨੇ ਤੇ ਸਾਡੇ ਰਿਵਾਲਵਰ ਜਿਹੜਾ ਉਹ ਲਸੈਂਸ ਸੀ ਉਹ ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ ਪਾਰਕਿੰਗ ਸਾਡੀ ਆਪਣੀ ਆ ਅਨਨੋਨ ਕੁ ਸਕੂਟੀ ਲਗਾ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਗਾ ਗਿਆ ਕੋਈ ਨਾ ਸਾਡੇ ਰੈਸਟੋਰੈਂਟ ਚ ਆਇਆ ਨਾ ਸਾਡਾ ਸਟੂਡੈਂਟ ਸੀ ਅਜੇ ਚੋ ਤੇ ਤੁਸੀਂ ਅੱਧਾ ਲਗਾ ਕੇ ਜੋ ਚੋਰੀ ਹੋ ਜੇਗੀ ਤਾਂ ਕੌਣ ਜੁਮਾਰਾ ਆ ਆ ਤੁਹਾਡੀ ਸਕੂਟੀ ਲੈ ਜਾਓ ਕੋਈ ਗੱਲ ਹੀ ਨਹੀਂ ਕੰਮ ਖਤਮ ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਰਡਾ ਵੜਾ ਕੰਮ ਕਰਦਾ ਅੱਜ ਉਹ ਵੀ ਗੱਲ ਹੈ ਗੋਲੀ ਕਿਸੇ ਨੂੰ ਵੀ ਲੱਗ ਸਕਦੀ ਸੀ ਤੁਹਾਡੇ ਨੂੰ ਕਿੱਡੇ ਫਾਇਰ ਕੀ ਸੀਗੇ ਔਰ ਉਹਨਾਂ ਨੂੰ ਹੁਣ ਇਹ ਤੇ ਮੈਨੂੰ ਪਤਾ ਨਹੀਂ ਇਹ ਰਵਲਵ ਨਹੀਂ ਚਲ ਗਿਆ ਤੇ ਜਦੋਂ ਕਿਹੜੀ ਗੱਲ ਹੈ ਰਵਲਵਰੀ ਨਹੀਂ ਵੇਖੋ ਰਵਲਵ ਲੈ ਕੇ ਲਿਸੈਂਸੀ ਰਵਲਵਰ ਮੇਰਾ ਮੇਰੇ ਕੋਲ ਲਿਸੈਂਸ ਹੈ ਅੱਛਾ ਰਵਲਵ ਦੇ ਇਕ ਵੈਪਨ ਦਾ ਟੱਲਾ ਹੈ ਇਕ ਲੈ ਪੈ ਲੈ ਇਕ ਹੈਗਾ ਸੀ ਬ੍ਰਦਰ ਦਾ ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ ਜੇ ਜਵਾਬੀ ਫਾਇਰ ਵ ਕੋਈ ਪਛਾਣੀ ਅੰਦਰ ਜਾਣਦੇ ਨੰਬਰ ਹੋ ਰਹੇ ਗੱਡੀ ਬਰਾਉਂਡ ਨੰਬਰ ਸੀ ਉਹਨਾਂ ਦੀ ਮੇਰੇ ਨਾਲ ਬਲਜਿੰਦਰ ਸਿੰਘ ਰਿਆੜ ਆ ਅਸੀਂ ਨੂ ਵੈਬਰ ਕਿਹਾੜੀ ਚਲਾਉਣ ਦੇ ਲਾਸਟ 17 ਸਾਲ ਤੋਂ ਇੱਥੇ ਸਦੀ ਸੈਂਟਰ ਹੈ ਜੀ ਆਲ ਸੈਂਟਰ ਹੈ ਉਹ ਥੱਲੇ ਆ ਦਾ ਰੈਸਟੋਰੈਂਟ ਬਿਸਟ੍ਰੋ ਕੈਲੀਫੋਰਨੀਆ ਠੀਕ ਹੈ ਜੀ ਅਨਨੋਨ ਪਰਸਨਾਂ ਹੀ ਜਾਣਦੇ ਨੇ ਆਏ ਕੌਣ ਆ ਕੌਣ ਨਹੀਂ ਆ ਮੇਰੇ ਮੇਰੇ ਨਾਲ ਪਹਿਲਾਂ ਤੂ ਤੂ ਮੈਂ ਵੀ ਕਿਚਨ ਚ ਗਏ ਆ ਮੈਂ ਕਿਚਨ ਕਿਉਂ ਆਏ ਲੈ ਕੇ ਲੈ ਰੈਸਟੋਰੈਂਟ ਕਿਚਨ ਚ ਗਏ ਅੰਦਰ ਵੜ ਗਏ ਆ ਉਹਨਾਂ ਅਗਰੈਸਿਵ ਬਿਲ ਸਤਾਵਨਾ ਕਰਸੂ ਹੋਏ ਆ ਮਾਲਕ ਇੱਥੇ ਦਾ ਮਾਲਕ ਇੱਥੇ ਆ ਮੈਂ ਥੱਲੇ ਸੀ ਬੀਜ਼ਮੈਂਟ ਬੁਸਰਟੀ ਜਾਂ ਚਾਕੇ ਮੈਂ 올ਡਜ ਬਸਨ ਪੁੱਛੇ ਆਕੇ ਕੀ ਗੱਲ ਆ ਅਗਰੈਸਿਵ ਹੋਣ ਲੱਗ ਪਏ ਮੇਰੀ ਗੱਡੀ ਸਕੂਟੀ ਕਰਨ ਲਈ ਲਾਈ ਅੰਦਰ ਮੈਂ ਬੜਾ ਸਕੂਟੀ ਲਾਈ ਹੀ ਅਨਨੋਨ ਲੜੀ ਲੈ ਕੇ ਆਏ ਦੀ ਗੱਡੀ ਬਿਠਾ ਕੇ ਲੈ ਜਾਂਦੇ ਜੋ ਤੁਹਾਡੀ ਸਕੂਟੀ ਚੋਰੀ ਹੋਈ ਸੀ ਤੀ ਹਣ ਪੁੱਛਦੇ ਆਕੇ ਕਹਿੰਦੇ ਦਿਖਾਓ ਰੋਜ਼ ਰੋਟੀ ਚੱਲਣਾ ਹੁੰਦਾ ਇਹਨੇ ਚੋਕੀ ਸਕੂਟੀ ਅੰਦਰ ਲਾਈ ਛੋਟੇ ਬਰਦਰ ਚਾਰ ਦਿਨ ਪਹਿਲਾਂ ਉਸੇ ਖੁੰਦਗਵਾਜੀ ਆਕੇ ਛੋਟੇ ਬਰਦਰ ਦਾ ਰਵਾੜੀ ਖੋ ਕੇ ਲੈ ਕੇ ਇਹਨੂੰ ਮਾਰ ਕੇ ਕੁੱਟ ਕੇ ਕਦਰ ਨੂੰ ਹੀ ਮਾਰਿਆ ਮੈਂ ਤਾਂ ਭੱਜ ਕੇ ਉੱਤੇ ਆ ਗਿਆ ਆਪਣੇ ਬਚਾਅ ਵਾਸਤੇ ਮੈਂ ਉਹਨਾਂ ਨੇ ਪਰਿਵਾਰ ਨਾਲ ਫਾਇ ਕਿਤੇ ਮੈਂ ਆਪਣੇ ਬਚਾਅ ਤੇ ਫਾਇ ਕਿ ਉਸ ਜਿਹੜਾ ਕੋਟਲੇ ਵੇ ਇਹ ਵੀਡੀਓ ਵਾਲੀ ਰਿਕਾਰਡਿੰਗ ਤੇ ਕੈਮਰੇ ਸਾਹਮਣੇ ਆ ਲਾਲ ਆਰਡਰ ਬਿਲਕੁਲ ਜ਼ੀਰੋ ਹੋ ਗਿਆ ਤੁਹਾਡਾ ਸ਼ਹਿਰ ਦਾ ਅਸੀਂ ਸ਼ਹਿਰ ਚ ਹੱਬ ਹੈ ਅਸੀਂ 17 ਸਾਲ ਤੋਂ ਬੈਠੇ ਆਂ ਅਬੀ ਰਸਕਾਂਦੇ ਆ ਅਸੀਂ ਇੱਕ ਸਟੱਡੀ ਸੈਂਟਰ ਚਲਾਉਂਦੇ ਨਾ ਗਏ ਬਦਵਾਸੀ ਕਰਨ ਵਾਲੇ ਬੰਦੇ ਆ ਤੁਸੀਂ ਕਦੋਂ ਤੁਸੀਂ ਨਾ ਫਾਇਰ ਕਰ ਆ ਗਏ ਨਾ ਕਿਤੇ ਆ ਇਹਨਾਂ ਨੇ ਵੀ ਕੀਤੇ ਮੈਂ ਤਿੰਨ ਤੋਂ ਚਾਰ ਵਾਰ ਕੀਤੇ ਮੈਂ ਹਵਾ ਜਿੱਤੇ ਮੈਂ ਕਹਿੰਦੇ ਪੈਰ ਸਿੱਧੇ ਮਾਰੇ ਨਹੀਂ ਇਹਨਾਂ ਨੇ ਨਹੀਂ ਮਾਰਿਆ ਇਹ ਤਾਂ ਬਚਾਅ ਲਈ ਕੀਤਾ ਹਾਂਜੀ ਤੇ ਉਸ ਤੋਂ ਬਾਅਦ ਉਹ ਗੱਡੀ ਬਦੋੜਨ ਵੇ ਗੱਡੀ ਲੈ ਕੇ ਆਏ ਆ ਜੇ ਚਾਹੇ ਬਦੋ ਗੱਡੀਆਂ ਲੈ ਆਏ ਆ ਪਰ ਗੱਡੀ ਉਦੋਂ ਨਾਮ ਕੱਢਿਆ ਬੈਡ ਕਲਰ ਦੀਆ ਤੇ ਦੀਪਕ ਕੁਮਾਰ ਅੱਛਾ ਗੱਲ ਵੀ ਜੀ ਜੇ ਮੈਂ ਪਹਿਲੇ ਵੀ ਦੱਸ ਚੁੱਕਾ ਹਾਂ ਬਾਕੀ ਪੱਤਰਕਾ ਤੁਹਾਡੇ ਸਾਰਿਆਂ ਨੂੰ ਖਲ ਕੋਈ ਵੀ ਨਹੀਂ ਹੈ ਜੀ ਸਿੰਪਲ ਜੀ ਗੱਲ ਹੈ 1200 ਵਰ ਦੀ ਅਨਨੋਨ ਮੁੜੇ ਨੇ ਅਸੀਂ ਨਹੀਂ ਜਾਣਦੇ ਆ ਕੇ ਥੱਲੇ ਪਹਿਲਾਂ ਵੱਡੇ ਭਰਾ ਦਾ ਲੜ ਪਿਆ ਰੈਸਟੋਰੈਂਟ ਦੇ ਅੰਦਰ ਉੱਥੇ ਇਹਨਾਂ ਨੇ ਤੁਤਮਾ ਮੈਂ ਬੈਸ ਬਜਾਈ ਹੋਈ ਆ ਫਿਰ ਮੈਂ ਮੈਂ ਤੇ ਇੱਕ ਛੋਟਾ ਭਰਾ ਦਿੱਥੇ ਬੈਠਾ ਹੀ ਆਪਾਂ ਥੱਲੇ ਗਏ ਆ ਤੇ ਅਗਰੈਸਿਵ ਆਫ ਸੁਝਾਇਆ ਕੋਈ ਗੱਲ ਨਹੀਂ ਸੀ ਇੱਕ ਨਿੱਕੇ ਜਿਹੀ ਸਕੂਟੀ ਦੀ ਗੱਲ ਸੀ ਉਹ ਤੋਂ ਨੇ ਹੰਨ ਕੁੱਟਣਾ ਸ਼ੁਰੂ ਕੀਤਾ ਵਾ ਤੁਹਾਡੇ ਸਾਹਮਣੇ ਹੀ ਆ ਵੱਡੇ ਬਰਾਦਰ ਕੁੱਟੇ ਮੈਨੂੰ ਵੀ ਛੋਟੇ ਨੇ ਵੀ ਕੁੱਟ ਕੇ ਗਏ ਨੇ ਤੇ ਉਹਨਾਂ ਨੇ ਰਿਵਾਲਵਰ ਕੱਢੇ ਆਪਣੇ ਪਿਸਟਲ ਫਾਇਰ ਕੀ ਤੇ ਅਹੀ ਵੀ ਜਵਾਬੀ ਆਪਣੇ ਰਿਵਾਲਵਰ ਕੱਢੇ ਆ ਤੇ ਉਸੇ ਕੁੱਟਣ ਖੋਏ ਸਾਡੀ ਰਿਵਾਲਵਰ ਜਿਹੜਾ ਇੱਕ ਬੱਤੀ ਬੋਰਡ ਦਾ ਲੈ ਗਏ ਮੇਰਾ ਲਾਇਸੈਂਸੀ ਰਿਵਾਲਵਰ ਹਾਂਜੀ ਕਾਰਨ ਕਾਰਨ ਇੱਕ ਸਕੂਟੀ ਦਾ ਕਾਰਨ ਸੀ ਮੈਂ ਇੱਕ ਲੇਡੀ ਸੀ ਇੱਕ ਲੜਕਾ ਆਇਆ 3-4 ਦਿਨ ਪਹਿਲਾਂ ਦੀ ਗੱਲ ਹੈ ਸ਼ਾਇਦ ਬਾਹਰ ਸਕੂਟੀ ਲਾਈ ਸਾਡੀ ਆਪਣੀ ਪ੍ਰਾਈਵੇਟ ਪ੍ਰਾਪਰਟੀ ਆ ਲਾ ਕੇ ਤੇ ਗੱਡੀ ਬੈ ਕੇ ਚੱਲ ਗਏ ਆ ਅਈ ਵੇਖਿਆ ਤੇ ਚੋਕੇ ਮੁੰਡੇ ਨੇ ਕਹਿ ਕੇ ਅੰਦਰ ਕਰਦੇ ਆਣ ਕੇ ਸਮਝਾ ਕੇ ਦੇ ਦਾਂਗੇ ਉਹ ਆਏ ਹਾਂਜੀ ਤੁਹਾਡੀ ਸਕੂਟੀ ਅੰਦਰ ਲਾਈ ਆ ਤੁਸੀਂ ਇੱਧਰ ਅਨਨੈਸੈਸੀ ਪਾਰਕਿੰਗ ਥੋੜਾ ਜਿਹਾ ਬਸਟੈਂਡ ਪਾਰਕਿੰਗ ਬਣੀ ਉੱਥੇ ਲਾਓ ਤੇ ਉਹ ਚੋਕੇ ਛੋੜੀ ਵਾਪਸ ਕਰਤੀ ਆ ਕੋਈ ਗੱਲਬਾਤ ਨਹੀਂ ਉਹਦੋਂ ਸੌਰੀ ਫੀਲ ਕਰਕੇ ਗਿਆ ਲੜਕਾ ਅੱਜ ਪਤਾ ਨਹੀਂ ਕਿਹੜੇ ਰੰਜਿਸ਼ ਨਾਲ 15 ਤੋਂ 20 ਮੁੰਡੇ ਲੈ ਕੇ ਆਇਆ ਅੱਛਾ ਕਿੰਨੇ ਕੁ ਹੋਏ ਫਾਇਰ ਉਹ ਦੇਖੋ ਇੱਕ ਦੋ ਫਾਇਰ ਮੇਰੇ ਕੋਲ ਆ ਆਪਣੇ ਜਵਾਬੀ ਫਾਇਰ ਵਿੱਚ ਰਿਗਾਰਡਿੰਗ ਜਿਹੜਾ ਹੈ ਕਹਿੰਦਾ ਨਹੀਂ ਇਤ ਨਹੀਂ ਕਰਦੇ ਤੂੰ ਮਾਰ ਦੇਣਾ ਹਾਂ ਤੇਨੂੰ ਤੇ ਉਹਨਾਂ ਨੇ ਵੀ ਫਾਇਰ ਕੱਢੇ ਆ ਵੱਡੇ ਬ੍ਰਦਰ ਜੋ ਸੂਚਨਾ ਪ੍ਰਾਪਤ ਹੋਈ ਹੈ ਕਿ ਨਿਊ ਵੈਬਰ ਜੇ ਅਕੈਡਮੀਆ ਵਿਦ ਰੈਸਟੋਰੈਂਟ ਆ ਇਹਨਾਂ ਦੇ ਇੱਥੇ ਬਾਹਰ ਕੋਈ ਫਾਇਰਿੰਗ ਹੋਈ ਹੈ ਇਹ ਸੂਚਨਾ ਮੀਟਿੰਗ ਦੇ ਆਧਾਰ ਤੇ ਆਪਾਂ ਪੁੱਜੇ ਹਿੱਤੇ ਕਿ ਸੀਸੀਟੀਵੀ ਕੈਮਰੇ ਜੋ ਇਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰ ਰਹੇ ਹਨ ਜੋ ਤੱਕ ਸਾਹਮਣੇ ਆਉਣਗੇ ਉਹਦੇ ਮੁਤਾਬਕ ਜੋ ਦੋਸ਼ੀ ਪਾਇਆਗਾ ਉਹਦੇ ਖਿਲਾਫ ਕਾਰਵਾਈ ਹੋਵੇ